ਨਿੱਤ ਸਤਾਉਂਦੀ ਰਹੇ ਜੇਠ ਨੂੰ,
ਮੈਂ ਦੋਵੇਂ ਹੱਥ ਜੋੜਾਂ ਵੇ,
ਨਿੱਤ ਸਤਾਉਂਦੀ ਰਹੇ ਜੇਠ ਨੂੰ।
ਮੈਂ ਦੋਵੇਂ ਹੱਥ ਜੋੜਾਂ ਵੇ,
ਇੱਕ ਸਿਰਾ ਅੱਜ ਕਰਕੇ ਛੱਡੂ, ਇੱਕ ਸਿਰਾ ਅੱਜ ਕਰਕੇ ਛੱਡੂ।
ਨਾ ਉਹਦੀ ਗੱਲ ਮੋੜਾਂ ਵੇ, ਨਾ ਉਹਦੀ ਗੱਲ ਮੋੜਾਂ ਵੇ। ਫੜ ਕੇ ਬਹਿ ਗਿਆ ਅੜੀ ਜੇਠ, ਮੈਂ ਮਿੰਨਤਾਂ ਕਰਦੀ ਸਾਂ।
ਹੁਣ ਕਿਉਂ ਭੱਜੀ ਫਿਰੇ,
ਨਾ ਭਾਈਆ ਜੀ ਨਾ,
ਹੁਣ ਕਿਉਂ ਭੱਜੀ ਫਿਰੇ, ਹੁਣ ਕਿਉਂ ਭੱਜੀ ਫਿਰੇ?
ਨਾ ਜੇਠ ਜੀ ਨਾ। ਪਿਆ ਭੁਲੇਖਾ ਛੜੇ ਜੇਠ ਨੂੰ,
ਨਿੱਤ ਟਕੋਰਾਂ ਲਾਉਂਦੀ ਸੀ,
ਪਿਆ ਭੁਲੇਖਾ ਛੜੇ ਜੇਠ ਨੂੰ।
ਨਿੱਤ ਟਕੋਰਾਂ ਲਾਉਂਦੀ ਸੀ।
ਫਸ ਗਈ ਮੈਂ ਤਾਂ ਭੁੱਲ ਭੁਲੇਖੇ,
ਹੁਣ ਕਿਉਂ ਬੌੜੀਆਂ ਪਾਉਂਦੀ ਨੀ,
ਫਸ ਗਈ ਮੈਂ ਤਾਂ ਭੁੱਲ ਭੁਲੇਖੇ।
ਹੁਣ ਕਿਉਂ ਬੌੜੀਆਂ ਪਾਉਂਦੀ ਨੀ? ਛੋਟੀ ਭਾਬੀ ਉੱਤੇ ਜੇਠ ਨੂੰ ਗੁੱਸਾ ਨੀ ਗਿਆ।
ਡੋਲੇ ਨਰਮ ਕਾਲਜਾ,
ਦੇਖ ਜੇਠ ਦਾ ਦਾ,
ਡੋਲੇ ਨਰਮ ਕਾਲਜਾ,
ਦੇਖ ਛੜੇ ਦਾ ਦਾ।
ਡੋਲੇ ਨਰਮ ਕਾਲਜਾ। ਭਰਿਆ ਭਰਾਇਆ ਛੜਾ ਜੇਠ ਜਦ ਖੂਹ ਤੋਂ ਘਰ ਨੂੰ ਆਇਆ ਵੇ, ਭਰਿਆ ਭਰਾਇਆ ਛੜਾ ਜੇਠ ਜਦ ਖੂਹ ਤੋਂ ਘਰ ਨੂੰ ਆਇਆ ਵੇ। ਥਰ ਥਰ ਕੰਬੀ ਜਾਵਾਂ ਮੈਂ ਜਦ ਉਹਨੇ ਕੋਲ ਬੁਲਾਇਆ ਵੇ, ਥਰ ਥਰ ਕੰਬੀ ਜਾਵਾਂ ਮੈਂ ਜਦ ਉਹਨੇ ਕੋਲ ਬੁਲਾਇਆ ਵੇ। ਛੜੇ ਜੇਠ ਦੇ ਹੱਥ ਆਉਣ ਤੋਂ ਚੰਗੀ ਮੈਂ ਮਰ ਜਾਂ।
ਹੁਣ ਕਿਉਂ ਭੱਜੀ ਫਿਰੇ,
ਨਾ ਭਾਈਆ ਜੀ ਨਾ, ਨਾ ਜੇਠ ਜੀ ਨਾ।
ਹੁਣ ਕਿਉਂ ਭੱਜੀ ਫਿਰੇ, ਹੁਣ ਕਿਉਂ ਭੱਜੀ ਫਿਰੇ? ਪਤਾ ਲੱਗੂ ਹੁਣ ਤੈਨੂੰ ਜਦ ਜੰਡੀ ਦਾ ਪੌਣ ਦਿਖਾਇਆ ਨੀ, ਲੈ ਲੂ ਬਦਲੇ ਗਿਣ ਗਿਣ ਕੇ ਤੂੰ ਉਹਨੂੰ ਬੜਾ ਸਤਾਇਆ ਨੀ। ਪਤਾ ਲੱਗੂ ਹੁਣ ਤੈਨੂੰ ਜਦ ਜੰਡੀ ਦਾ ਪੌਣ ਦਿਖਾਇਆ ਨੀ, ਲੈ ਲੂ ਬਦਲੇ ਗਿਣ ਗਿਣ ਕੇ ਤੂੰ ਉਹਨੂੰ ਬੜਾ ਸਤਾਇਆ ਨੀ। ਹੱਥ ਕੰਨਾਂ ਨੂੰ ਲਾਵੇਂਗੀ ਤੇਰਾ ਜੇਠ ਹੈ ਬੁਰੀ ਬਲਾ।
ਡੋਲੇ ਨਰਮ ਕਾਲਜਾ,
ਦੇਖ ਜੇਠ ਦਾ ਦਾ,
ਡੋਲੇ ਨਰਮ ਕਾਲਜਾ,
ਦੇਖ ਛੜੇ ਦਾ ਦਾ।
ਡੋਲੇ ਨਰਮ ਕਾਲਜਾ। ਕਿਹੜੀ ਗੱਲ ਦਾ ਗੁੱਸਾ ਉਹਨੂੰ ਸਮਝ ਰਤਾ ਨਾ ਆਈ ਵੇ, ਕਿਹੜੀ ਗੱਲ ਦਾ ਗੁੱਸਾ ਉਹਨੂੰ ਸਮਝ ਰਤਾ ਨਾ ਆਈ ਵੇ। ਗੁੱਸੇ ਦੇ ਵਿੱਚ ਮੈਂ ਦੇਖ ਕੇ ਪੈਰੀ ਚੁੰਨੀ ਟਕਾਈ ਵੇ, ਗੁੱਸੇ ਦੇ ਵਿੱਚ ਮੈਂ ਦੇਖ ਕੇ ਪੈਰੀ ਚੁੰਨੀ ਟਕਾਈ ਵੇ। ਤਾਂ ਵੀ ਪੈੜਾ ਫਿਰੇ ਮਸਤਿਆ ਫੜ ਲਈ ਉਹਨੇ ਬਾਂਹ।
ਹੁਣ ਕਿਉਂ ਭੱਜੀ ਫਿਰੇ,
ਨਾ ਭਾਈਆ ਜੀ ਨਾ, ਨਾ ਜੇਠ ਜੀ ਨਾ।
ਹੁਣ ਕਿਉਂ ਭੱਜੀ ਫਿਰੇ, ਹੁਣ ਕਿਉਂ ਭੱਜੀ ਫਿਰੇ?
ਦੇਤਵਾਲੀਏ ਪਾਲੀ ਮੂਹਰੇ ਹੁਣ ਕਿਉਂ ਤਰਲੇ ਪਾਉਂਦੀ ਨੀ? ਕਹਿ ਕਹਿ ਕੇ ਮੈਂ ਥੱਕ ਗਿਆ, ਕਿਉਂ ਸੁੱਤਾ ਨਾਗ ਜਗਾਉਂਦੀ ਨੀ? ਦੇਤਵਾਲੀਏ ਪਾਲੀ ਮੂਹਰੇ ਹੁਣ ਕਿਉਂ ਤਰਲੇ ਪਾਉਂਦੀ ਨੀ? ਕਹਿ ਕਹਿ ਕੇ ਮੈਂ ਥੱਕ ਗਿਆ, ਕਿਉਂ ਸੁੱਤਾ ਨਾਗ ਜਗਾਉਂਦੀ ਨੀ? ਗੱਲ ਕਿਸੇ ਦੇ ਬਸ ਰਹੀ ਨਾ, ਆਪੇ ਭੁਗਤੀ ਜਾ।
ਡੋਲੇ ਨਰਮ ਕਾਲਜਾ,
ਦੇਖ ਜੇਠ ਦਾ ਦਾ,
ਡੋਲੇ ਨਰਮ ਕਾਲਜਾ,
ਦੇਖ ਚੜੇ ਦਾ ਦਾ।
ਡੋਲੇ ਨਰਮ ਕਾਲਜਾ।